ਇਸ ਵਕਤ ਦੀ ਵੱਡੀ ਖਬਰ hoshiarpur ਦੇ ਹਲਕਾ garshankar ਅਧੀਨ ਆਉਂਦੇ ਪਿੰਡ ਰਾਮਗੜ੍ਹ ਝੁੱਗੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰੇ ਤੜਕਸਾਰ ਇਹ ਪਿੰਡ 'ਚ ਮੌਜੂਦ ਇੱਕ ਘਰ ਦੇ ਉੱਤੇ ਮੋਟਰਸਾਈਕਲ ਸਵਾਰ ਕੁਝ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਹ ਗੋਲੀਆਂ ਘਰ ਦੇ ਮੇਨ ਗੇਟ ਤੇ ਲੱਗੀਆਂ ਨੇ ਤੇ ਦੱਸਿਆ ਜਾ ਰਿਹਾ ਕਿ ਚਾਰ ਦੇ ਕਰੀਬ ਰਾਉਂਡ ਉਕਤ ਵਿਅਕਤੀਆਂ ਵੱਲੋਂ firing ਕੀਤੀ ਗਈ ਹੈ। ਪਰਿਵਾਰ ਨੂੰ ਘਟਨਾ ਦਾ ਉਸ ਵਕਤ ਪਤਾ ਚੱਲਦਾ ਹੈ ਜਦੋਂ ਪਰਿਵਾਰ ਨੂੰ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਜਿਵੇਂ ਹੀ ਪਰਿਵਾਰ ਉੱਠਦਾ ਹੈ ਤਾਂ ਉਹਨਾਂ ਨੂੰ ਮੋਟਰਸਾਈਕਲ ਤੇ ਇਹ ਕੁਝ ਵਿਅਕਤੀ ਨਜ਼ਰ ਦੌੜਦੇ ਹੋਏ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਇਸ ਦੀ ਸੂਚਨਾ ਤੁਰੰਤ ਥਾਣਾ garshankar ਦੇ police ਅਧਿਕਾਰੀਆਂ ਨੂੰ ਦੇ ਦਿੱਤੀ ਜਾਂਦੀ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ garshankar ਦੇ ਐਸਐਚਓ ਗਗਨਦੀਪ ਸਿੰਘ ਸੇਖੋਂ ਵੀ police ਪਾਰਟੀ ਸਮੇਤ ਅ, ਮੌਕੇ ਤੇ ਪਹੁੰਚ ਜਾਂਦੇ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਇਹ ਘਰ ਦੇ ਮਾਲਕ ਸਤਨਾਮ ਸਿੰਘ, ਜੋ ਕਿ ਸਾਬਕਾ ਫੌਜੀ ਨੇ, ਤਾਂ ਉਹਨਾਂ ਦਾ ਕਹਿਣਾ ਕਿ ਉਹ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਹੀ ਸੇਵਾ ਮੁਕਤ ਹੋ ਕੇ ਆਪਣੇ ਘਰ ਪਰਤੇ ਨੇ ਤਾਂ ਇਸ ਵਕਤ ਇੱਕ ਨਿੱਜੀ ਸਕੂਲ ਦੇ ਵਿੱਚ ਕਾਰੋਬਾਰ ਕਰ ਰਹੇ ਨੇ, ਕੰਮ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਬੀਤੀ ਦੇਰ ਰਾਤ ਘਰ ਦੇ ਵਿੱਚ ਸੁੱਤੇ ਸਨ ਤਾਂ ਅੱਜ ਸਵੇਰ ਤੜਕਸਾਰ ਉਹਨਾਂ ਨੂੰ ਘਰ ਦੇ ਉੱਤੇ firing ਹੋਣ ਦੀ ਆਵਾਜ਼ ਆਈ ਹੈ, ਜਿਸ ਤੋਂ ਤੁਰੰਤ ਬਾਅਦ ਉਹਨਾਂ ਵੱਲੋਂ ਇਸ ਦੀ ਸੂਚਨਾ ਜਿਹੜੀ ਉਹ police ਅਧਿਕਾਰੀਆਂ ਨੂੰ ਦੇ ਦਿੱਤੀ ਜਾਂਦੀ ਹੈ। ਹਾਲਾਂਕਿ ਸਤਨਾਮ ਸਿੰਘ ਦਾ ਕਹਿਣਾ ਕਿ ਉਹਨਾਂ ਦਾ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਜਾਂ ਰੰਜਿਸ਼ ਨਹੀਂ ਹੈ, ਪਰੰਤੂ ਕੁਝ ਦਿਨ ਪਹਿਲਾਂ ਉਹਨਾਂ ਦੇ ਘਰ ਕੁਝ ਸ਼ੱਕੀ ਵਿਅਕਤੀ ਆਏ ਸੀ ਜੋ ਕਿ ਉਹਨਾਂ ਦੇ ਵਿਦੇਸ਼ 'ਚ ਰਹਿੰਦੇ ਬੱਚਿਆਂ ਬਾਬਤ ਜਾਣਕਾਰੀ ਹਾਸਲ ਕਰ ਰਹੇ ਸੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਹਨਾਂ ਵਿਅਕਤੀਆਂ ਤੇ ਹੀ ਸ਼ੱਕ ਹੈ ਕਿ ਉਹਨਾਂ ਵੱਲੋਂ ਇਹ ਗੋਲੀਆਂ ਚਲਾਈਆਂ ਹੋ ਸਕਦੀਆਂ ਨੇ। ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ garshankar ਦੇ ਐਸਐਚਓ ਗਗਨਦੀਪ ਸਿੰਘ ਸੇਖੋਂ ਦਾ ਕਹਿਣਾ ਹੈ ਕਿ police ਵੱਲੋਂ ਹਰ ਇੱਕ ਪਹਿਲੂ ਨੂੰ ਆਧਾਰ ਬਣਾ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦੀ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ police ਵੱਲੋਂ ਕਾਬੂ ਕਰ ਲਿਆ ਜਾਵੇਗਾ।
ਸਰ, ਮੇਰਾ ਨਾਮ ਸਤਨਾਮ ਸਿੰਘ ਹੈ। ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਹੋ ਕੇ ਆਇਆ ਦੋ ਹਜ਼ਾਰ ਬਾਈ ਦੇ ਵਿੱਚ ਅਤੇ ਹੁਣ ਮੈਂ ਕੈਂਪਸ ਮੈਨੇਜਰ ਦੀ ਸਾਵੇ ਸਕੂਲ ਦੇ ਵਿੱਚ ਨੌਕਰੀ ਕਰ ਰਿਹਾ। ਅਤੇ ਅੱਜ ਤਕਰੀਬਨ ਤੇਈ ਤਰੀਕ ਨੂੰ ਤੇਈ ਤਰੀਕ ਨੂੰ ਦੋ ਵੱਜ ਕੇ ਪੰਤਾਲੀ ਕੁ ਮਿੰਟ 'ਤੇ ਸਾਡੇ ਘਰ fire ਹੋਇਆ, ਗੇਟਾਂ ਦੇ ਵਿੱਚ fire ਮਾਰਿਆ, ਚਾਰ fire ਹੋਏ ਇਕੱਠੇ ਆਈ। ਉਸੇ ਵੇਲੇ ਮੈਂ ਉੱਠ ਖੜ੍ਹਿਆ ਜਾਂ ਲਾਈਟਾਂ ਜਗਾਈਆਂ, ਉਸ ਵੇਲੇ ਉਹ ਬੰਦੇ ਮੋਟਰਸਾਈਕਲਾਂ 'ਤੇ ਉੱਤੇ ਸੀਗੇ, ਆਵਾਜ਼ ਮੋਟਰਸਾਈਕਲਾਂ ਦੀ ਆਈ ਹੈ, ਉਸ ਵੇਲੇ ਚਲੇ ਗਏ ਸੀਗੇ। ਜਿਸ ਵੇਲੇ fire ਕਰਕੇ ਭੱਜ ਗਏ ਉਸ ਵੇਲੇ ਮੋਟਰਸਾਈਕਲ 'ਤੇ।
ਤੇ ਸ਼ੱਕ
ਸਰ, ਸ਼ੱਕ ਸਾਨੂੰ ਕਿਸੇ 'ਤੇ ਨਹੀਂ ਹੈਗਾ, ਨਾ ਹੀ ਸਾਡੀ ਕਿਸੇ ਦੇ ਨਾਲ ਕੋਈ ਇਹੋ ਜਿਹੀ ਲਾਗ ਡਾਟ ਹੈ ਅਤੇ ਰੰਜਿਸ਼ਬਾਜੀ ਹੈ, ਨਾ ਕੋਈ ਸਾਡੀ ਲੜਾਈ ਹੋਈ ਹੈ। ਸ਼ੱਕ ਮੈਨੂੰ ਹੁਣ ਕਿਸੇ 'ਤੇ ਨਹੀਂ ਹੈਗਾ। ਅਤੇ ਅਣਪਛਾਤੇ ਜਿਹੜੇ ਵਿਅਕਤੀ ਸੀਗੇ ਜਿਹੜੇ ਉਹੀ ਆਏ ਸੀਗੇ।
ਕੌਣ ਆਇਆ ਸੀ?
ਪਹਿਲੇ ਕੌਣ ਆਏ ਸੀ ਤੁਹਾਡੇ ਪਿੰਡ?
ਜਿਹੜੇ ਪਹਿਲਾਂ ਆਏ ਸੀਗੇ ਉਹੀ ਸੇਮ ਬੰਦੇ, ਮੈਨੂੰ ਉਹਨਾਂ 'ਤੇ ਸ਼ੱਕ ਪੈਂਦੀ ਹੈ। ਇੱਕ ਦਿਨ ਬੰਦੇ ਆਏ ਸੀਗੇ ਇੱਕੀ ਤਰੀਕ ਨੂੰ ਸੱਤ ਵੱਜ ਕੇ ਪੰਜਾਹ ਕੁ ਮਿੰਟ 'ਤੇ ਸਾਡੇ ਘਰ ਆਏ ਆ ਅਤੇ ਉਹ ਪੈਦਲ ਆਏ ਸੀਗੇ। ਇੱਕ ਬੰਦਾ ਉਹਨਾਂ ਦਾ ਪਿੱਛੇ ਖੜ੍ਹਾ ਸੀਗਾ। ਉਹਨਾਂ ਨੂੰ ਮੈਂ ਮੈਂ ਇੱਥੇ ਬਾਹਰ ਕੁੱਤਿਆਂ ਨੂੰ ਰੋਟੀ ਪਾਉਂਦਾ ਸੀਗਾ, ਅਵਾਰਾ ਕੁੱਤਿਆਂ ਨੂੰ, ਅਤੇ ਉਹਨੇ ਪਿੱਛ ਕਿਸੇ ਨੇ ਪੁੱਛਿਆ ਵੀ ਫੌਜੀ ਦਾ ਘਰ ਕਿਹੜਾ ਹੈ, ਅਤੇ ਉਹ ਕਹਿੰਦੇ ਵੀ ਫੌਜੀ ਉਹ ਕੁੱਤੇ ਨੂੰ ਰੋਟੀ ਪਾ ਰਿਹਾ ਆ।
ਅਤੇ ਮੇਰੇ ਕੋਲ ਆਏ, ਕਹਿੰਦੇ ਵੀ ਅੰਕਲ ਜੀ, ਵੀ ਤੁਹਾਡੇ ਜਿਹੜੇ ਬੱਚਿਆਂ ਨਾਲ ਸਾਡਾ ਬੱਚਾ ਵੀ ਹੈ ਅਮੈਰੀਕਾ ਦੇ ਵਿੱਚ, ਉਹਨਾਂ ਦਾ ਫੋਨ ਨਹੀਂ ਆ ਰਿਹਾ ਬਹੁਤ ਦਿਨਾਂ ਤੋਂ, ਵੀ ਅਸੀਂ ਪਰੇਸ਼ਾਨ ਹੈ, ਸਾਡੀ ਮਾਤਾ ਵੀ ਪਰੇਸ਼ਾਨ ਹੈ, ਅਤੇ ਉਹਨਾਂ ਨਾਲ ਅਸੀਂ ਕੰਟੈਕਟ ਨੰਬਰ ਉਹਨਾਂ ਦਾ ਚਾਹੀਦਾ ਆ। ਮੈਂ ਕਿਹਾ ਵੀ ਸਾਡੇ ਕੋਲ ਕੰਟੈਕਟ ਨੰਬਰ ਤਾਂ ਮੈਂ ਦੇ ਨਹੀਂ ਸਕਦਾ ਤੁਹਾਨੂੰ, ਜਦ ਵੀ ਮੇਰੇ ਬੱਚਿਆਂ ਦਾ ਫੋਨ ਪਹਿਲੀ ਗੱਲ ਤਾਂ ਚੱਕਦੇ ਨਹੀਂ, ਹੁਣ ਹਨੇਰਾ ਹੋਇਆ ਹੋਣਾ ਅਤੇ ਸੁੱਤੇ ਪਏ ਹੋਣੇ, ਅਤੇ ਜਦ ਇਹ ਫੋਨ ਕਰੂਗੇ ਤੁਹਾਡੇ ਨਾਲ ਕੰਟੈਕਟ ਕਰ ਲਵਾਂਗੇ, ਤੁਸੀਂ ਆਪਣਾ ਨੰਬਰ ਦੇ ਦਿਓ। ਉਹਨੇ ਮੇਰਾ ਨੰਬਰ ਲਿਆ, ਮੈਂ ਕਿਹਾ ਮਿਸ ਕਾਲ ਮਾਰ ਦਿਓ, ਮੇਰਾ ਨੰਬਰ ਉੱਪਰ ਚੁਬਾਰੇ ਦੇ ਉੱਤੇ ਚਾਰਜ 'ਤੇ ਲੱਗਾ ਸੀਗਾ। ਅਤੇ ਕਹਿੰਦੇ ਠੀਕ ਹੈ, ਫਿਰ ਜਦ ਵੀ ਉਹਨਾਂ ਦਾ ਫੋਨ ਆਊਗਾ ਸਾਡੇ ਨਾਲ ਕੰਟੈਕਟ ਕਰ ਲਿਓ, ਵੀ ਇੱਦਾਂ ਕਰਕੇ ਉਹਨਾਂ ਨੂੰ ਦੱਸ ਦਿਓ ਵੀ ਬੱਚਾ ਸਾਡਾ ਗੱਲ ਨਹੀਂ ਕਰਦਾ, ਗੱਲ ਕਰੇ, ਮਾਂ ਬਹੁਤ ਪਰੇਸ਼ਾਨ ਹੈ। ਜਿਵੇਂ ਉਹਨੂੰ ਵੀ ਮੇਰੇ ਕੋਲ ਪਾਣੀ ਪੀਤਾ, ਕਹਿੰਦਾ ਦੋ ਗਲਾਸ ਪਾਣੀ ਦੇ ਸਾਨੂੰ ਚਾਹੀਦੇ, ਪਾਣੀ ਪੀਤਾ ਅਤੇ ਇੱਥੇ ਬਾਹਰ ਮੰਜਾ ਸੀਗਾ ਲੱਗਿਆ, ਮੈਂ ਮੰਜਾ ਡਾਹ ਤਾ, ਮੰਜੇ 'ਤੇ ਦੋ ਕੁ ਮਿੰਟ ਬੈਠੇ ਆ, ਉਸੇ ਵੇਲੇ ਨਿਕਲ ਗਏ। ਦੋ ਮਿੰਟ ਵੀ ਨਹੀਂ, ਪਾਣੀ ਦਾ ਪੀਂਦੇ ਸਾਰੇ ਹੀ ਨਿਕਲ ਗਏ ਉਹ ਜੀ। ਬਾਅਦ 'ਚ ਮੈਨੂੰ ਸ਼ੱਕ ਪਈ ਜਦ ਸਾਡੇ ਮੇਰੇ ਮੋਬਾਇਲ 'ਤੇ ਉਹਨੇ ਮਿਸ ਕਾਲ ਨਹੀਂ ਮਾਰੀ, ਫਿਰ ਮੈਨੂੰ ਸ਼ੱਕ ਪਈ ਇਹ ਬੰਦੇ ਹੀ ਓਪਰੇ ਗਲਤ ਬੰਦੇ ਆ।
ਇੱਕ ਇੱਕ ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਸਤਨਾਮ ਸਿੰਘ ਵੱਲੋਂ ਕਿ ਉਹਨਾਂ ਦੇ ਘਰੇ ਅ, ਦੋ ਜਿਹੜੇ ਅਣਪਛਾਤੇ ਆ, ਉਹਨਾਂ ਵੱਲੋਂ ਜਿਹੜੇ fire ਕੀਤੇ ਗਏ ਆ, ਜਿਹੜੇ ਸੰਬੰਧ ਵਿੱਚ ਅਸੀਂ ਹੁਣ ਮੌਕੇ ਤੇ ਆਏ ਹਾਂ, ਤਫਤੀਸ਼ ਕਰ ਰਹੇ ਹਾਂ।
ਸਰ, fire ਵਗੈਰਾ ਕਿ ਕਿਹੜੀ ਜਗ੍ਹਾ ਤੇ, ਘਰ 'ਚ ਹੋਏ ਜਾਂ?
ਘਰ ਦੇ ਬਾਹਰ ਗੇਟ 'ਤੇ ਕੀਤੇ ਆ।
ਸਵੇਰੇ ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਨੀਅਰ ਅਬਾਊਟ ਤਿੰਨ ਵਜੇ ਜੀ ਅਰਲੀ ਮਾਰਨਿੰਗ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ?
ਅਸੀਂ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਹਰ ਇੱਕ ਐਂਗਲ ਤੋਂ ਹੀ ਚੈੱਕ ਕਰ ਰਹੇ ਹਾਂ। ਬਾਕੀ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
Inspiring innovation, G N A University. Inspiring.